ਭਾਵੇਂ ਕਿ ਹੁਣ ਫੌਜ ਦੀ ਨੌਕਰੀ ਨੂੰ ਅਗਨੀਵੀਰ 'ਚ ਕਨਵਰਟ ਕਰ ਦਿੱਤਾ ਗਿਆ ਹੈ, ਨੌਕਰੀ ਤਾਂ ਭਾਵੇਂ ਥੋੜ੍ਹੀ ਆ, ਪਰ ਫਿਰ ਵੀ ਸਾਡੇ ਪੰਜਾਬ ਦੇ ਪੁੱਤ ਚਾਹੁੰਦੇ ਨੇ ਕਿ ਉਹ ਦੇਸ਼ ਦੀ ਸੇਵਾ ਕਰਨ। ਇਸੇ ਕਰਕੇ ਹੀ ਛੋਟੀ-ਛੋਟੀ ਉਮਰੇ ਹੀ ਪੰਜਾਬ ਦੇ ਪੁੱਤ ਭਰਤੀ ਹੋ ਜਾਂਦੇ ਆ ਤੇ ਦੇਸ਼ ਦੀ ਸੇਵਾ ਕਰਦੇ। ਹਾਲ ਹੀ ਵਿੱਚ ਆ ਵੀਡੀਓ ਕਲਿੱਪ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਮਾਂ ਦਾ ਪੁੱਤ ਜਿਹੜਾ ਫੌਜ 'ਚ ਭਰਤੀ ਹੋਇਆ ਹੈ, ਜਦੋਂ ਪਹਿਲੀ ਵਾਰੀ ਘਰ ਆਉਂਦਾ ਹੈ ਤਾਂ ਦੇਖੋ ਉਸ ਦੀ ਕਿਵੇਂ ਐਂਟਰੀ ਹੁੰਦੀ ਆ। ਪਿੰਡ ਦੇ ਲੋਕ ਇਕੱਠੇ ਹੋਏ ਹੁੰਦੇ ਆ ਤੇ ਫੌਜੀ ਵੀਰ ਦੇ ਗਲ 'ਚ ਹਾਰ ਪਾਏ ਹੁੰਦੇ ਆ। ਫੌਜੀ ਵੀਰ ਫਿਰ ਪਰੇਡ ਕਰਦਾ ਆਉਂਦਾ ਏ ਤੇ ਸਲੂਟ ਕਰਦਾ ਏ ਆਪਣੀ ਮਾਂ ਨੂੰ ਕਿ ਲੈ ਮਾਂ, ਤੇਰਾ ਪੁੱਤ ਭਰਤੀ ਹੋ ਕੇ ਆ ਗਿਆ। ਫਿਰ ਭੈਣਾਂ ਨੇ ਅੱਗੇ ਰੇਵਨ ਲਾਇਆ ਹੁੰਦਾ ਏ ਕਿ ਵੀਰ ਨੇ ਘਰੇ ਹੁਣ ਪਹਿਲੀ ਵਾਰ ਆਉਣਾ ਏ, ਤਾਂ ਭੈਣ ਵੀਰ ਦੇ ਮੱਥੇ ਤੇ ਟਿੱਕਾ ਲਾਉਂਦੀ ਏ, ਉਸ ਨੂੰ ਬਰਫੀ ਖਵਾਉਂਦੀ ਏ ਤੇ ਵੀਰ ਫਿਰ ਭੈਣ ਦੇ ਮੂੰਹ 'ਚ ਵੀ ਬਰਫੀ ਪਾਉਂਦਾ ਏ ਤੇ ਫਿਰ ਰੇਵਨ ਨੂੰ ਕੱਟਦਾ ਏ। ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਆ ਤੇ ਵੀਰ ਆਪਣੇ ਘਰੇ ਆਉਂਦਾ ਏ। ਸੋ ਇਸ ਫੌਜੀ ਵੀਰ ਨੂੰ ਆਪਾਂ ਦਿਲ ਤੋਂ ਸਲੂਟ ਕਰਦੇ ਆਂ ਜਿਹੜੇ ਨਿੱਕੀ ਉਮਰੇ ਦੇਸ਼ ਦੀ ਸੇਵਾ ਕਰਨ ਲੱਗ ਪੈਂਦੇ ਨੇ। ਫੌਜ ਭਰਤੀ ਹੋਣਾ ਵੀ ਕਿਸੇ ਆਮ ਬੰਦੇ ਦੀ ਗੱਲ ਨਹੀਂ ਆ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਆਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।